ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਕਿਸਾਨ ਵੀਰੋ, ਜਿਹੜੀ ਕੁਦਰਤ ਹੈ ਇਹ ਤਾਂ ਬਹੁਤ ਜ਼ਿਆਦਾ ਦਿੰਦੀ ਆ। ਦੇਖੋ, ਆਪਾਂ ਜਿੰਨਾਂ ਨੂੰ ਬਰੀਕੀ ਨਾਲ ਦੇਖਾਂਗੇ ਤਾਂ ਕਿੰਨੇ ਨੂੰ ਫੁੱਲ ਲੱਗ ਚੁੱਕੇ ਨੇ, ਪਰ ਜੇ ਤੁਸੀਂ ਹੋਰ ਬਰੀਕੀ ਨਾਲ ਦੇਖੋਗੇ ਤਾਂ ਧਰਤੀ ਸੁੱਕੀ ਪਈ ਆ। ਥੋੜ੍ਹਾ ਬਹੁਤ ਹੀ ਟਾਹਣੀਆਂ ਇਹਦੀਆਂ ਹੀ, ਜਦੋਂ ਆਪਾਂ ਨੇ ਇਹਦੀ ਕਟਿੰਗ ਕੀਤੀ ਸੀ ਉਸ ਸਮੇਂ ਦੀਆਂ ਨੇ। ਪਰ ਤੁਸੀਂ ਇੱਕ ਹੋਰ ਦੇਖੋ ਵੀ ਆਹ ਪੌਦਾ ਵੀ ਇਹਦੀ ਜੜ੍ਹਾਂ 'ਚ ਉੱਗਿਆ ਆ, ਤਾਂ ਇਹ ਪੌਦੇ ਨੂੰ ਵੀ ਨਾਲ ਪਾਲ ਰਹੇ ਨੇ। ਇਹੀ ਕੁਦਰਤੀ ਖੇਤੀ ਆ ਵੀ ਕੁਦਰਤ ਇੱਕ ਦੂਜੇ ਨੂੰ ਅੱਗੇ ਬਚਾਉਣ ਦੀ ਕੋਸ਼ਿਸ਼ ਕਰਦੀ ਆ। ਆਹ ਦੇਖੋ, ਇਹਨੂੰ ਵੀ ਪੂਰੇ ਫੁੱਲ ਆਏ ਹੋਏ ਨੇ ਤੇ ਇਹ ਆਏ ਹੋਏ ਦਾ ਮਤਲਬ ਇਹ ਨਹੀਂ ਵੀ ਹੁਣ ਉਰੇ ਸਮਾਪਤੀ ਹੋ ਚੁੱਕੀ ਆ। ਤੇ ਕੁਦਰਤ ਵਿੱਚ ਕੁਦਰਤ ਪੂਰਾ ਕੰਮ ਕਰ ਰਹੀ ਹੈ। ਮਧੂ ਮੱਖੀਆਂ ਘੁੰਮ ਰਹੀਆਂ ਨੇ, ਸ਼ਾਇਦ ਕੈਮਰੇ ਦੀ ਅੱਖ 'ਚ ਆ ਜਾਣ। ਹੋਰ ਬਹੁਤ ਸਾਰੀਆਂ ਮੱਖੀਆਂ ਜਿਹੜੀਆਂ ਦਾ ਉਤਪਾਦਨ ਵਧਾ ਰਹੀਆਂ ਨੇ ਤੇ ਜਿਹੜਾ ਫਲ ਹੈ ਇਹ ਲੱਗਣਾ ਸ਼ੁਰੂ ਹੋ ਚੁੱਕਿਆ ਤੇ ਅੱਗੇ ਹੋਰ ਆ ਰਹੇ ਨੇ। ਜਿਵੇਂ ਟਾਹਣੀ ਅੱਗੇ ਵੱਧ ਰਹੀ ਹੈ ਨਾ, ਤੇ ਉਸ ਤਰ੍ਹਾਂ ਇਹ ਜਿਹੜਾ ਫਲ ਹੈ ਇਹਦਾ ਨਾਮ ਫਾਲਸਾ ਹੈ। ਤੇ ਆਪਣੇ ਖੇਤ ਵਿੱਚ ਹਰ ਤਰ੍ਹਾਂ ਦਾ ਜੀਵ ਰਹਿ ਰਿਹਾ, ਮਧੂ ਮੱਖੀਆਂ ਤੋਂ ਲੈ ਕੇ ਤਰ੍ਹਾਂ ਤਰ੍ਹਾਂ ਦੀਆਂ ਮੱਖੀਆਂ ਨੇ ਤੇ ਉਹ ਸਾਰੀਆਂ ਕੰਮ ਕਰ ਰਹੀਆਂ ਨੇ। ਇਹਨਾਂ ਦੀ ਆਪਾਂ ਨੇ ਕਟਿੰਗ ਕੀਤੀ ਸੀ, ਹੁਣ ਇਹਦਾ ਰਿਜ਼ਲਟ ਦੇਖਾਂਗੇ ਅੱਗੇ ਜਾ ਕੇ ਕੀ ਆਊਗਾ। ਆਹ ਦੇਖੋ, ਇਹ ਜਿਹੜੇ ਆਪਾਂ ਤਿੰਨ ਚਾਰ ਪੌਦੇ ਦੇਖ ਚੁੱਕੇ ਹਾਂ, ਇਹਨਾਂ ਦੀ ਕਟਿੰਗ ਕੀਤੀ ਗਈ ਆ। ਦੁਪਹਿਰ ਟਾਈਮ ਇਹਦੇ ਤੇ ਸਭ ਤੋਂ ਵੱਧ ਮਧੂਮੱਖੀ ਕੰਮ ਕਰਦੀ ਆ। ਜਿਵੇਂ ਆਪਣੇ ਪੱਖਾ ਚੱਲਦਾ ਹੁੰਦਾ ਨਾ ਕਿਸਾਨ ਵੀਰੋ, ਉਸ ਤਰ੍ਹਾਂ ਇਹਦੇ ਕੋਲ ਗੂੰਜ ਪੈਂਦੀ ਹੁੰਦੀ ਆ। ਆਪਾਂ ਦੁਪਹਿਰੇ ਇਹਦੇ ਬਾਰੇ ਮਧੂਮੱਖੀਆਂ ਦੀ ਗੱਲਬਾਤ ਕਰਾਵਾਂ ਵੀ ਕੁਦਰਤੀ ਖੇਤੀ 'ਚ ਕਿਵੇਂ ਕੰਮ ਕਰਦੀਆਂ ਨੇ। ਤੇ ਆਹ ਜਿਹੜਾ ਪੌਦਾ ਇਹ ਵੀ ਫਾਲਸੇ ਦੀ ਆ, ਪਰ ਇਹਦੀ ਆਪਾਂ ਨੇ ਕਟਿੰਗ ਨਹੀਂ ਕੀਤੀ, ਜਿਹਨੂੰ ਆਪਾਂ ਪ੍ਰੂਨਿੰਗ ਕਹਿੰਦੇ ਆ, ਤੇ ਦੂਰ ਤੱਕ ਫੈਲਣ ਦਿੱਤਾ ਗਿਆ। ਹੁਣ ਆਪਾਂ ਨੂੰ ਦੋ ਚੀਜ਼ਾਂ ਦਾ ਜਵਾਬ ਮਿਲ ਜੂ ਵੀ ਕਿਹਨੇ ਉਤਪਾਦਨ ਵੱਧ ਦਿੱਤਾ, ਕਿਉਂਕਿ ਜਿੰਨਾ ਬੂਟਾ ਖੁੱਲ੍ਹਾ ਹੋਊਗਾ ਉੱਥੇ ਪੰਛੀ ਵੀ ਜ਼ਿਆਦਾ ਖਾਣ ਆਉਣਗੇ। ਸੋ ਇਸ ਤਰ੍ਹਾਂ ਪਰ ਇਹ ਹੁਣ ਕਿਉਂਕਿ ਇਹਦੀਆਂ ਜਿਹੜੀਆਂ ਟਾਹਣੀਆਂ ਨੇ ਉਨੀਆਂ ਜ਼ਿਆਦਾ ਨਹੀਂ ਵਧੀਆਂ, ਬਰੀਕ ਨੇ, ਫਲ ਦਾ ਕੀ ਸਾਈਜ਼ ਰਹੂਗਾ, ਕਿੰਨਾ ਕੁ ਉਤਪਾਦਨ ਹੋਊਗਾ, ਕੀ ਰਿਜ਼ਲਟ ਆਊਗਾ, ਉਹ ਸਾਰਾ ਕੁਛ ਆਪਾਂ ਨੂੰ ਪਤਾ ਲੱਗ ਜੂ, ਤਾਂ ਕਿ ਆਪਾਂ ਅੱਗੇ ਤੋਂ ਇਹਨਾਂ ਚੀਜ਼ਾਂ ਬਾਰੇ ਸਮਝ ਸਕੀਏ ਵੀ ਜੇ ਬੂਟਿਆਂ ਦੀ ਕਟਿੰਗ ਜਾਂ ਪ੍ਰੂਨਿੰਗ ਕੀਤੀ ਜਾਂਦੀ ਤਾਂ ਉਹਦਾ ਰਿਜ਼ਲਟ ਕੀ ਹੁੰਦਾ, ਜੇ ਨਾ ਕੀਤੀ ਜਾਵੇ ਤਾਂ ਕੀ ਹੁੰਦਾ। ਸੋ ਇਸ ਤਰ੍ਹਾਂ ਆਪਾਂ ਕੁਦਰਤੀ ਖੇਤੀ 'ਚ ਇਹਨਾਂ ਪੌਦਿਆਂ ਨੂੰ ਸੰਭਾਲ ਕੇ ਇਹਨਾਂ ਤੋਂ ਵੱਧ ਉਤਪਾਦਨ ਕਿਵੇਂ ਲੈਣਾ। ਸੰਭਾਲਣ ਦਾ ਮਤਲਬ ਹੈ ਵੀ ਨਿਗਾਹ ਰੱਖਣੀ ਆ, ਬਾਕੀ ਤਾਂ ਕੁਦਰਤ ਨੇ ਖੁਦ ਆਪਣਾ ਕੰਮ ਕਰਨਾ। ਪਰ ਜਿਹੜੀ ਇੱਕ ਖਾਸ ਗੱਲ ਆ ਵੀ ਕੁਦਰਤੀ ਖੇਤੀ ਵਿੱਚ ਕੁਦਰਤ ਖੁਦ ਕੰਮ ਕਰਦੀ ਆ, ਉਹ ਉਤਪਾਦਨ ਵੀ ਵਧਾਉਂਦੀ ਆ। ਤੇ ਇੱਕ ਇਹਨਾਂ ਵਿੱਚ ਕਮਾਲ ਦੀ ਗੱਲ ਇਹ ਦੇਖੀ ਗਈ ਹੈ ਵੀ ਸਭ ਤੋਂ ਵੱਧ ਸੋਕਾ ਝੱਲਣ ਦੀ ਤਾਕਤ ਇਹਨਾਂ ਪੌਦਿਆਂ ਵਿੱਚ ਦੇਖੀ ਗਈ ਆ, ਕਿਉਂਕਿ ਧਰਤੀ ਦੇਖੀਏ ਤਾਂ ਸੁੱਕੀ ਪਈ ਆ, ਪਰ ਜੇ ਤੁਸੀਂ ਉਤਪਾਦਨ ਦੇਖੋਗੇ ਵੀ ਜਿੰਨੇ ਪੰਛੀ ਨੇ, ਭਾਵੇਂ ਕੁਦਰਤ ਪਰਮਾਤਮਾ ਉਹਨਾਂ ਜੀਵਾਂ ਦਾ ਦੇ ਰਿਹਾ ਜਾਂ ਕਿਵੇਂ ਚੱਲ ਰਿਹਾ, ਜਾਣੀ ਬੇਹਿਸਾਬਾ ਉਤਪਾਦਨ ਹੋ ਜਾਂਦਾ। ਜਿੰਨਾ ਜਾਣੀ ਆਪਾਂ ਸੋਚਦੇ ਨਹੀਂ, ਉਦੋਂ ਵੱਧ ਕੁਦਰਤੀ ਖੇਤੀ 'ਚ ਉਤਪਾਦਨ ਇਹਨਾਂ ਪੌਦਿਆਂ ਤੋਂ ਮਿਲ ਜਾਂਦਾ। ਤੇ ਆਪਾਂ ਨੂੰ ਕੁਦਰਤ ਨੂੰ ਸਮਝਣਾ ਚਾਹੀਦਾ, ਕਿਉਂਕਿ ਜਿੰਨਾ ਅਸੀਂ ਪਾਣੀ ਦੀ ਵਰਤੋਂ ਵੱਧ ਕਰਦੇ ਹਾਂ, ਤਾਂ ਉਹਨਾਂ ਚੀਜ਼ਾਂ ਵਿੱਚ ਤੁਸੀਂ ਨੋਟ ਕਰੋਗੇ ਫਸਲਾਂ ਨੂੰ ਬਿਮਾਰੀਆਂ ਵੀ ਵੱਧ ਆਈਆਂ। ਹੁਣ ਜਿਵੇਂ ਇਹਨਾਂ ਦੇ ਪੱਤੇ ਨਾਜ਼ੁਕ ਨੇ, ਨਰਮ ਨੇ, ਤਾਂ ਕੋਈ ਸੁੰਡੀ ਕੀਟ ਇਹਨਾਂ 'ਤੇ ਵੀ ਹਮਲਾ ਕਰ ਸਕਦੀ ਆ, ਪਰ ਜੇ ਕਰੂ ਤਾਂ ਆਪਾਂ ਨੂੰ ਡਰਨ ਦੀ ਲੋੜ ਨਹੀਂ। ਜਿਵੇਂ ਦੇਖੋ ਤੁਸੀਂ, ਆਹ ਪੱਤਾ ਖਾ ਲਿਆ ਨਾ, ਤਾਂ ਆਹ ਵੀ ਖਾ ਲਿਆ, ਪਰ ਉਹਦਾ ਮਤਲਬ ਇਹ ਨਹੀਂ ਵੀ ਅਸੀਂ ਇਹ 'ਤੇ ਦਵਾਈ ਚੱਕ ਕੇ ਭੱਜੇ ਫਿਰੀਏ। ਜਿੰਨਾ ਕੁ ਜੀਵ ਜੰਤ ਇਹਨੂੰ ਜੇ ਨਹੀਂ ਖਾਂਦਾ ਤਾਂ ਉਹਦਾ ਮਤਲਬ ਇਹ ਆ ਵੀ ਕਿਤੇ ਸਾਡਾ ਦੂਜਾ ਪੌਦਾ ਤਾਂ ਨਹੀਂ ਹੈਗਾ ਜਿਹਨੂੰ ਬਿਮਾਰੀਆਂ ਨਹੀਂ ਲੱਗਦੀਆਂ। ਸੋ ਪੌਦੇ ਨੂੰ ਬਿਮਾਰੀ ਲੱਗਣੀ ਵੀ ਜ਼ਰੂਰੀ ਹੁੰਦੀ ਹੈ, ਤਾਂ ਕਿ ਸਾਨੂੰ ਇਹ ਗੱਲ ਦਾ ਯਕੀਨ ਰਹੇ ਵੀ ਦੇਸੀ ਕਿਸਮ ਆ ਤੇ ਦੇਸੀ ਵੈਰਾਈਟੀ ਆ। ਸੋ ਇਸ ਤਰ੍ਹਾਂ ਉਤਪਾਦਨ ਕੁਦਰਤੀ ਖੇਤੀ 'ਚ ਵੱਧ ਜਾਂਦਾ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਵੀ ਕੁਦਰਤੀ ਖੇਤੀ 'ਚ ਫਲ ਵੱਧ ਲੱਗਦਾ ਜਾਂ ਘੱਟ ਲੱਗਦਾ। ਤਾਂ ਦੇਖੋ ਫਲ ਕਿਵੇਂ ਲੱਗਦਾ, ਜਿਵੇਂ ਅੰਗੂਰਾਂ ਦੇ ਗੁੱਛੇ ਲੱਗੇ ਹੁੰਦੇ ਨੇ, ਉੱਕਣ ਫਲ ਲੱਗਦਾ ਤੇ ਫਲ ਵੀ ਬਹੁਤ ਜ਼ਿਆਦਾ ਲੱਗਦਾ। ਤੇ ਧਰਤੀ ਦੇਖ ਲਓ ਸੁੱਕੀ ਪਈ ਆ ਤੇ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੋਣ ਕਰਕੇ ਉਹ ਵੀ ਆਪਣਾ ਰੱਜ ਰੱਜ ਖਾਂਦੇ ਨੇ। ਪਰ ਕੁਦਰਤ ਆ ਜਿਹੜੀ, ਉਹ ਪੂਰਾ ਕੁਦਰਤੀ ਖੇਤੀ 'ਚ ਉਤਪਾਦਨ ਵਧਾ ਦਿੰਦੀ ਆ। ਸੋ ਇਹਨਾਂ ਦੇ ਪੱਤਿਆਂ ਦਾ ਰੰਗ ਦੇਖੋ ਤੁਸੀਂ, ਫਲ ਦੇਖੋ। ਜਦੋਂ ਫਲ ਔਰ ਪੱਤੇ ਵਧੀਆ ਨੇ ਤਾਂ ਉਹਨਾਂ ਦਾ ਸਵਾਦ ਵੀ ਵਧੀਆ ਹੋਊਗਾ। ਸੋ ਆਪਾਂ ਉਸ ਤਰ੍ਹਾਂ ਦੀ ਖੇਤੀ ਨਾਲ ਜ਼ਰੂਰ ਜੁੜੀਏ ਵੀ ਜਿਨ੍ਹਾਂ ਤੋਂ ਆਪਾਂ ਨੂੰ ਵਧੀਆ ਉਤਪਾਦਨ ਹੋਵੇ, ਵਧੀਆ ਫਲ ਮਿਲੇ, ਕਿਉਂਕਿ ਇਹ ਜਿਹੜੇ ਫਲਦਾਰ ਬੂਟੇ ਨੇ, ਇਹ ਆਪਾਂ ਨੂੰ ਇੱਕ ਵੱਖਰਾ ਭੋਜਨ ਵੀ ਦੇ ਰਹੇ ਨੇ, ਵੱਧ ਸਵਾਦ ਵਾਲਾ ਤੇ ਗੁਣਾਂ ਨਾਲ ਭਰਪੂਰ। ਤੇ ਖਾਸ ਗੱਲ ਆ ਵੀ ਕੁਦਰਤੀ ਖੇਤੀ ਦੇ ਵਿੱਚ ਜਿੰਨੇ ਘੱਟ ਖਰਚਿਆਂ ਨਾਲ ਇਹ ਪੌਦੇ ਹੋ ਰਹੇ ਨੇ, ਇੱਕ ਵਾਰੀ ਬੀਜਣੇ ਆ, ਛੋਟੇ ਪੌਦੇ ਦੀ ਸੰਭਾਲ ਕਰ ਲਓ, ਜਦੋਂ ਇਹ ਵੱਡਾ ਹੋ ਗਿਆ ਤਾਂ ਮਿੱਟੀ ਦੇਸੀ ਹੋਣ ਕਰਕੇ ਇਹ ਖੁਦ ਵੱਧਦੇ ਰਹਿੰਦੇ ਨੇ। ਇਹ ਆਪਣੇ ਆਲੂ ਬੁਖਾਰਾ ਕਿਸਾਨ ਵੀਰੋ, ਤੇ ਇਹ ਨਰ ਮਾਦਾ ਹੁੰਦਾ ਜਿਹੜਾ ਆਪਾਂ ਪਹਿਲਾਂ ਦੇਖਿਆ ਬਰੀਕ, ਉਹਨੂੰ ਨਰ ਮੰਨਿਆ ਜਾਂਦਾ, ਇਹਨੂੰ ਮਾਦਾ ਮੰਨਿਆ ਜਾਂਦਾ। ਬਾਕੀ ਜਿਹੜੇ ਬਾਗਬਾਨੀ ਵਾਲੇ ਮਿੱਤਰ ਨੇ, ਉਹਨਾਂ ਨੂੰ ਜ਼ਿਆਦਾ ਜਾਣਕਾਰੀ ਆ, ਪਰ ਆਪਾਂ ਤਾਂ ਇੰਨੀ ਗੱਲ ਕਹਿਣੀ ਚਾਹੁੰਦੇ ਆ ਵੀ ਪੱਤਿਆਂ ਦਾ ਰੰਗ, ਫਲ ਦਾ ਰੰਗ ਤੇ ਹੇਠਾਂ ਉਹ ਸੁੱਕੀ ਧਰਤੀ ਜਿਹਦੇ ਨਾਲ ਇਹ ਫੇਰ ਵੀ ਹਰਿਆਲੀ ਵੱਲ ਨੇ। ਸੋ ਆਪਾਂ ਨੂੰ ਕੁਦਰਤੀ ਖੇਤੀ ਵਿੱਚੋਂ ਬਹੁਤ ਕੁਝ ਸਿੱਖਣ ਨੂੰ, ਸਮਝਣ ਨੂੰ, ਦੇਖਣ ਨੂੰ ਮਿਲਦਾ। ਤੇ ਅਸੀਂ ਉਸ ਸਿਧਾਂਤ ਨੂੰ ਸਮਝ ਸਕੀਏ ਵੀ ਜਦੋਂ ਪਾਣੀ ਦੀ ਘੱਟ ਵਰਤੋਂ ਕਰਕੇ, ਕਿਉਂਕਿ ਹੁਣ ਅਪ੍ਰੈਲ ਦਾ ਮਹੀਨਾ, ਕਣਕਾਂ ਪੱਕ ਚੁੱਕੀਆਂ ਨੇ, ਸਾਰਿਆਂ ਨੂੰ ਪਤਾ ਵੀ ਹੁਣ ਤਾਪਮਾਨ ਵੱਧ ਰਿਹਾ ਤੇ ਫਸਲਾਂ ਵੱਧ ਪਾਣੀ ਮੰਗਦੀਆਂ ਨੇ, ਪਰ ਜਿਹੜੀ ਕੁਦਰਤੀ ਖੇਤੀ ਆ ਉਹਦੇ ਵਿੱਚ ਪਾਣੀ ਘੱਟ ਵਰਤੋਂ ਕਰਕੇ ਵੀ ਫਸਲਾਂ ਦਾ ਉਤਪਾਦਨ ਵਧੀਆ ਹੋ ਜਾਂਦਾ। ਸੋ ਆਪਾਂ ਨੂੰ ਆਪਣੀ ਮਿੱਟੀ ਨੂੰ ਸਾਂਭਣਾ ਜ਼ਰੂਰੀ ਆ, ਉਹਨੂੰ ਬਚਾਈਏ ਤਾਂ ਕਿ ਸਾਡੀ ਮਿੱਟੀ ਵਧੀਆ ਬਣ ਸਕੇ। ਬਸ ਸਾਨੂੰ ਇਸ ਖੇਤੀ ਵਿੱਚ ਮਿੱਟੀ 'ਤੇ ਕੰਮ ਕਰਨਾ ਪੈਣਾ, ਬਾਕੀ ਮਨ 'ਚੋਂ ਡਰ ਕੱਢਣੇ ਪੈਣੇ ਆ ਵੀ ਬਿਮਾਰੀਆਂ ਹੁੰਦੀਆਂ ਨੇ, ਉਹ ਤਾਂ ਜੀ ਫਸਲਾਂ ਦੀ ਬਹੁਤ ਸੰਭਾਲ ਕਰਨੀ ਪੈਂਦੀ ਹੈ, ਬਹੁਤ ਗਡਾਈ ਕਰਨੀ ਪੈਂਦੀ ਆ। ਨਹੀਂ, ਜਿਹੜਾ ਜੰਗਲ ਦਾ ਸਿਧਾਂਤ ਆ, ਉੱਥੇ ਕੋਈ ਗਡਾਈ ਨਹੀਂ ਹੁੰਦੀ, ਕੋਈ ਜ਼ਿਆਦਾ ਪਾਣੀ ਨਹੀਂ, ਕੋਈ ਸਪਰੇਅ ਨਹੀਂ, ਉੱਥੇ ਵੀ ਫਲਦਾਰ ਰੁੱਖ ਲੱਗਦੇ ਨੇ। ਸੋ ਉਸ ਮਾਡਲ ਨੂੰ ਆਪਾਂ ਜੇ ਸਮਝੀਏ, ਜੰਗਲ ਸਿਧਾਂਤਾਂ ਨੂੰ, ਤੇ ਬਹੁਤ ਸਾਰੀਆਂ ਸਮੱਸਿਆਵਾਂ ਦਾ ਉਸੇ ਟਾਈਮ ਹੱਲ ਹੋ ਜਾਂਦਾ ਹੈ, ਕਿਉਂਕਿ ਜਿਹੜੇ ਪੰਛੀ ਨੇ ਉਹ ਕੀਟ ਕੰਟਰੋਲ ਕਰ ਦਿੰਦੇ ਨੇ। ਜਿਹੜਾ ਕੀਟ ਕੰਟਰੋਲ ਦਾ ਡਰ ਹੈ ਮਨ 'ਚੋਂ, ਉਹ ਨਿਕਲ ਗਿਆ। ਜਦੋਂ ਪੌਦਾ ਤੁਹਾਡਾ ਸੁੱਕੀ ਧਰਤੀ 'ਚ ਹਰਾ ਖੜ੍ਹਾ, ਤੁਹਾਨੂੰ ਲੱਗਦਾ ਵੀ ਇਹ ਪਾਣੀ ਨਹੀਂ ਮੰਗ ਰਿਹਾ, ਤਾਂ ਪਾਣੀ ਦੀ ਸਮੱਸਿਆ ਦਾ ਵੀ ਹੱਲ ਵੀ ਨਿਕਲਿਆ। ਤੇ ਪਰ ਆਪਾਂ ਨੂੰ ਇਹ ਗੱਲ ਦਾ ਵੀ ਧਿਆਨ ਰੱਖਣਾ ਪੈਣਾ, ਜਿਹੜੇ ਪੰਛੀ ਨੇ ਤੁਹਾਡੇ ਖੇਤ ਨਾਲ ਜੁੜੇ ਹੋਏ ਨੇ, ਵੀ ਤੁਹਾਡੀਆਂ ਫਸਲਾਂ ਉਤਪਾਦ ਥੋੜ੍ਹਾ ਬਹੁਤਾ ਉਹਨਾਂ ਨੂੰ ਜਿੰਨਾ ਕੁ ਹਿੱਸਾ ਬਣਦਾ ਉਹਨਾਂ ਨੂੰ ਮਿਲਣਾ ਚਾਹੀਦਾ। ਤੇ ਅਸੀਂ ਉਹ ਖੇਤੀ ਨੂੰ ਸਾਂਭੀਏ, ਬਚਾਈਏ ਤੇ ਆਪਣੀ ਸਿਹਤ ਲਈ ਵੀ ਵਧੀਆ ਸਵਾਦਿਸ਼ਟ ਭੋਜਨ ਖੁਰਾਕੀ ਤੱਤਾਂ ਨਾਲ ਭਰਪੂਰ ਪੈਦਾ ਕਰਕੇ ਆਪਣੇ ਬਜ਼ੁਰਗਾਂ ਬੱਚਿਆਂ ਨੂੰ ਦਈਏ। ਸੋ ਇਹ ਕੁਦਰਤੀ ਖੇਤੀ ਵਿੱਚ ਬੜੇ ਵਧੀਆ ਢੰਗ ਨਾਲ ਹੋ ਜਾਂਦੇ ਨੇ, ਪਰ ਇਹਦੀ ਸਮੱਸਿਆ ਇਹ ਆ ਜਾਂਦੀ ਆ ਕਿਉਂਕਿ ਸਾਡੇ ਲੋੜ ਤੋਂ ਵੱਧ ਪੰਛੀ ਨੇ। ਜੇ ਪੰਛੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੋਊ ਤਾਂ ਉਹ ਖਾਣੇ ਵਾਲੇ ਵੀ ਬਹੁਤ ਹੋਣਗੇ, ਪਰ ਆਪਾਂ ਨੇ ਉਹਨਾਂ ਨੂੰ ਕਦੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂਕਿ ਜੋ ਪਰਮਾਤਮਾ ਦਾ ਸਿਧਾਂਤ ਆ, ਆਪਾਂ ਉਹ ਸਿਧਾਂਤ ਨੂੰ ਸਮਝੀਏ, ਜੋ ਜੀ ਆਵੇ ਸੋ ਰਾਜੀ ਜਾਵੇ ਦੇ ਹਿਸਾਬ ਨਾਲ ਘੱਟੋ ਘੱਟ ਪੰਛੀ ਤਾਂ ਖੁਸ਼ ਹੋ ਕੇ ਜਾਣ। ਬਾਕੀ ਕੁਦਰਤੀ ਖੇਤੀ ਆਪਣੇ ਆਪ ਚੱਲ ਰਹੀ ਆ ਤੇ ਬਹੁਤ ਕੁਝ ਸਿੱਖਣ ਨੂੰ ਮਿਲਦਾ। ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਖੇਤੀ ਲੋਕਾਂ ਦੀ ਸਿਹਤ ਲਈ, ਵਾਤਾਵਰਨ ਲਈ ਲਾਭਕਾਰੀ ਹੋਊਗੀ। ਤੇ ਅਸੀਂ ਉਹਨੂੰ ਸਮਝ ਕੇ ਕਨਾਲ, ਅੱਧੀ ਕਨਾਲ, ਥੋੜ੍ਹੀ ਬਹੁਤੀ ਜਗ੍ਹਾ ਜਿੰਨੀ ਕੁ ਆਪਣੇ ਖੇਤ ਦਾ ਹਿੱਸਾ ਦੇ ਸਕਦੇ ਹਾਂ ਵਾਤਾਵਰਨ ਨੂੰ, ਓਨਾ ਜ਼ਰੂਰ ਅਪਣਾਈਏ ਤੇ ਵਾਤਾਵਰਨ ਨੂੰ ਬਚਾ ਕੇ ਇੱਕ ਵਧੀਆ ਭੋਜਨ ਪੈਦਾ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਆਹ ਜਿਹੜੇ ਫੁੱਲ ਨੇ ਜੀ, ਇਹ ਮਹਿੰਦੀ ਦੇ ਫੁੱਲ ਨੇ। ਵੈਸੇ ਮਹਿੰਦੀ ਨੂੰ ਤਾਂ ਸਾਰੇ ਹੀ ਜਾਣਦੇ ਨੇ, ਪਰ ਮਹਿੰਦੀ ਦੇ ਰੁੱਖਾਂ ਬਾਰੇ, ਬੂਟਿਆਂ ਬਾਰੇ ਨਹੀਂ ਜਾਣਦੇ। ਸੋ ਕੁਦਰਤੀ ਖੇਤੀ ਵਿੱਚ ਇਹ ਮਹਿੰਦੀ ਦਾ ਬੂਟਾ ਵੀ ਵਿੱਚ ਆਪਣਾ ਸੁਣਾ ਰਿਹਾ। ਦੋ ਕਿਸਮ ਦੀ ਮਹਿੰਦੀ ਆ, ਇਹਨੂੰ ਫੁੱਲ ਲੱਗ ਰਹੇ ਨੇ ਤੇ ਇਹਨੂੰ ਫੁੱਲ ਨਹੀਂ ਲੱਗਦੇ, ਪਰ ਇਹ ਸਭ ਦੇਸੀ ਕਿਸਮਾਂ ਨੇ। ਸੋ ਕਿਸਾਨ ਵੀਰੋ, ਆਪਾਂ ਹਰ ਤਰ੍ਹਾਂ ਦੀ ਚੀਜ਼ ਕੁਦਰਤੀ ਖੇਤੀ 'ਚ ਉਗਾ ਸਕਦੇ ਹਾਂ ਤੇ ਵਾਤਾਵਰਨ ਬਚਾਈਏ ਤੇ ਸਰਬੱਤ ਦਾ ਭਲਾ ਕਰ ਸਕੀਏ। ਸਭ ਦਾ ਧੰਨਵਾਦ ਜੀ। ਸਤਿ ਸ੍ਰੀ ਅਕਾਲ।